ਕਾਸੋ ਆਪਰੇਸ਼ਨ ਦੇ ਤਹਿਤ ਡੇਰੋਵਾਲ, ਜੋ ਕਿ ਪੰਜਾਬ ਨੂੰ ਹਿਮਾਚਲ ਦੇ ਨਾਲ ਜੋੜਦੀ ਬੈਰੀਅਰ ਹੈ, ਇੱਥੇ ਪੁਲਿਸ ਦੇ ਵੱਲੋਂ ਨਾਕਾ ਲਗਾ ਦਿੱਤਾ ਗਿਆ। ਦੱਸ ਦਈਏ ਕਿ ਰੋਪੜ ਪੁਲਿਸ ਦੇ ਵੱਲੋਂ ਜ਼ਿਲ੍ਹੇ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਸਰਚ ਅਭਿਆਨ ਚਲਾਇਆ ਗਿਆ ਤੇ ਨਾਕਾਬੰਦੀ ਕੀਤੀ ਗਈ। ਇਸ ਬਾਬਤ ਰੋਪੜ ਪੁਲਿਸ ਦੇ ਵੱਲੋਂ ਸ਼ਹਿਰ ਤੋਂ ਬਿਨਾਂ ਪੰਜਾਬ ਦੇ ਨਾਲ ਜੋ ਹਿਮਾਚਲ ਦਾ ਬਾਰਡਰ ਜੁੜਦਾ ਹੈ, ਖਾਸ ਕਰਕੇ ਰੋਪੜ ਦੇ ਨਾਲ ਜੋ ਹਿਮਾਚਲ ਦਾ ਬਾਰਡਰ ਲੱਗਦਾ ਹੈ, ਉੱਥੇ ਨਾਕਾਬੰਦੀ ਕੀਤੀ ਗਈ ਤੇ ਹਿਮਾਚਲ ਨੰਬਰੀ ਕਾਰ ਜਦ ਇਸ ਦੀ ਤਲਾਸ਼ੀ ਲਈ ਗਈ ਤਾਂ ਉਸ ਦੇ ਵਿੱਚੋਂ ਤੇਜ਼ਧਾਰ ਹਥਿਆਰ ਤੇ ਬੇਸਬਾਲ ਦਾ ਬੈਟ ਬਰਾਮਦ ਹੋਇਆ। ਜਾਣਕਾਰੀ ਦਿੰਦਿਆਂ ਡੀਐਸਪੀ ਰਾਜਪਾਲ ਸਿੰਘ ਗਿੱਲ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਕਾਸੋ ਆਪਰੇਸ਼ਨ ਦੇ ਤਹਿਤ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ ਮੁਹਿੰਮ ਜਾਰੀ ਹੈ, ਜਿਸ ਦੇ ਚਲਦਿਆਂ ਗੱਡੀਆਂ ਦੀ ਚੈਕਿੰਗ ਹੋ ਰਹੀ ਹੈ ਤੇ ਇਸੇ ਦਰਮਿਆਨ ਹਿਮਾਚਲ ਨੰਬਰੀ ਗੱਡੀ ਜਿਸ ਨੂੰ ਨਾਕੇ ਤੇ ਰੋਕਿਆ ਗਿਆ, ਤਲਾਸ਼ੀ ਲੈਣ ਤੇ ਇਸ ਦੇ ਵਿੱਚੋਂ ਤੇਜ਼ਧਾਰ ਮਾਰੂ ਹਥਿਆਰ ਮਿਲੇ ਨੇ। ਇੰਨਾ ਹੀ ਨਹੀਂ, ਉਸ ਗੱਡੀ ਦੇ ਵਿੱਚੋਂ ਕੁਝ ਬੇਸਬਾਲ ਤੇ ਬੈਟ ਵੀ ਬਰਾਮਦ ਹੋਏ ਨੇ। ਪੁਲਿਸ ਨੂੰ ਇਹ ਵਿਅਕਤੀ ਸ਼ੱਕੀ ਲੱਗੇ ਨੇ, ਜਿਸ ਤੋਂ ਬਾਅਦ ਗੱਡੀ ਦੀ ਜਾਂਚ ਹੋਈ ਹੈ ਤੇ ਇਹਨਾਂ ਨੂੰ ਰਾਉਂਡ ਅਪ ਕਰ ਲਿਆ ਗਿਆ। ਜੇਕਰ ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੋਵੇਗਾ ਤਾਂ ਇਸ ਤੇ ਹੁਣ ਅਗਲੀ ਕਾਰਵਾਈ ਹੋਣੀ ਹੈ। ਦੱਸ ਦਈਏ ਕਿ ਸੀਹੋਵਾਲ ਢੇਰੋਵਾਲ, ਜੋ ਕਿ ਪੰਜਾਬ ਨੂੰ ਹਿਮਾਚਲ ਦੇ ਨਾਲ ਜੋੜਦਾ ਬੈਰੀਅਰ ਹੈ, ਉਸ ਜਗ੍ਹਾ ਉੱਤੇ ਨਾਕਾਬੰਦੀ ਕੀਤੀ ਗਈ ਸੀ।
ਨਾਕਾਬੰਦੀ ਕਿਹੜੀ ਕਰੀ ਹੋਈ ਆ ਅਸੀਂ ਸਾਹੋ ਮਾਜਰਾ ਢੋਰਵਾਲ ਬੈਰੀਅਰ ਤੇ। ਇੱਥੇ ਚੈਕਿੰਗ ਦੌਰਾਨ ਇੱਕ ਆਲਟੋ ਗੱਡੀ ਅਸੀਂ ਰੋਕੀ ਤੇ ਚੈੱਕ ਕਰਦੇ ਆ, ਹਿਮਾਚਲ ਦਾ ਨੰਬਰ ਆ, ਰਜਿੰਦਰ ਕੁਮਾਰ ਨਾਂ ਦੇ ਵਿਅਕਤੀ ਦੇ ਨਾਲ ਰਜਿਸਟਰਡ ਆ। ਉਹਨੂੰ ਉਹਦਾ ਲੜਕਾ ਚਲਾ ਰਿਹਾ ਸੀਗਾ ਤੇ ਉਹਦੇ ਲੜਕੇ ਨੇ ਜਦੋਂ ਅਸੀਂ ਗੱਡੀ ਚੈੱਕ ਕਰੀ ਤਾਂ ਉਹਦੇ ਵਿੱਚੋਂ ਸਾਨੂੰ ਇੱਕ- ਇੱਕ ਕਿਰਪਾਨ ਮਿਲੀ ਆ, ਬਹੁਤ ਹੈਵੀ ਕਿਰਪਾਨ ਆ ਉਹ, ਜੇ ਕਿਸੇ ਤੇ ਵਾਰ ਕਰੀਏ ਤਾਂ ਬਹੁਤ ਜ਼ਿਆਦਾ ਨੁਕਸਾਨ ਕਰ ਸਕਦੀ ਆ। ਇੱਕ ਬੇਸਬਾਲ ਦਾ ਬੈਟ ਮਿਲਿਆ ਤਾਂ ਅਸੀਂ ਇਹਦੀ ਪੜਤਾਲ ਕਰ ਰਹੇ ਹਾਂ, ਇਹਨੂੰ ਰਾਉਂਡ ਅਪ ਕਰਾਂਗੇ ਗੱਡੀ ਨੂੰ ਤੇ ਉਸ ਵਿਅਕਤੀ, ਉਹਦਾ ਡਰਾਈਵਰ ਨੂੰ ਪੁੱਛਗਿੱਛ ਕਰਦੇ ਹਾਂ ਵੀ ਇਹਨੇ ਆਹ ਜਿਹੜੀ ਚੀਜ਼ਾਂ ਰੱਖੀਆਂ ਨੇ ਕਿਉਂ ਰੱਖੀਆਂ ਨੇ ਤੇ ਇਹਦਾ ਪਾਸਟ ਕ੍ਰਿਮੀਨਲ ਰਿਕਾਰਡ ਕੀ ਆ। ਪਾਸ ਡਾਟਾ ਤੇ ਗੱਡੀ ਦੇ ਨੰਬਰ ਜਿਹੜੇ ਨੇ, ਅਸੀਂ ਉਹ ਵਹੀਕਲ ਵਾਹਨ ਦੇ ਉੱਪਰ ਐਂਟਰ ਕਰਕੇ ਦੇਖਾਂਗੇ ਵੀ ਇਹ ਗੱਡੀ ਕਿਤੇ ਪਹਿਲਾਂ ਤਾਂ ਨਹੀਂ ਕਿਸੇ ਸਾਡੇ ਕ੍ਰਾਈਮ ਦੇ ਕੇਸਿਸ 'ਚ ਲੋੜੀਂਦੀ ਹੈਗੀ। ਅਸੀਂ ਪੜਤਾਲ ਕਰ ਰਹੇ ਹਾਂ ਜੀ, ਰਾਉਂਡ ਅਪ ਕਰ ਲਿਆ ਅਸੀਂ ਉਹਦਾ ਨਾਕਾਬੰਦੀ ਦੌਰਾਨ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਸ ਜੋ ਬਣੇਗੀ ਜੀ, ਪਹਿਲਾਂ ਅਸੀਂ ਚੈੱਕ ਕਰਾਂਗੇ ਵੀ ਇਹਨੇ ਕੋਈ ਇਹਦਾ ਪਾਸਟ ਕ੍ਰਿਮੀਨਲ ਰਿਕਾਰਡ ਆ, ਇਹਨੇ ਆ ਕਿਉਂ ਰੱਖਿਆ ਹੋਇਆ, then we do it.
Punjab ਸਰਕਾਰ, ਪੰਜਾਬ ਪੁਲਿਸ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ ਹੈ, ਉਹਦੇ ਤਹਿਤ ਲਗਾਤਾਰ ਜ਼ਿਲ੍ਹਾ ਪੁਲਿਸ ਰੂਪਨਗਰ ਵੱਲੋਂ ਨਾਕੇਬੰਦੀ ਕਰਕੇ ਔਰ ਕਾਸੋ ਆਪਰੇਸ਼ਨਸ ਕਰਕੇ ਜਾਂ ਸੀਕ੍ਰੇਟ ਇਨਫੋਰਮੇਸ਼ਨ ਤੇ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਅੱਜ ਉਸੇ ਸਿਲਸਿਲੇ ਵਿੱਚ ਆਪਰੇਸ਼ਨ ਸੀਲ ਜਿਹੜਾ ਹੈ ਦੁਬਾਰਾ ਲਾਂਚ ਕੀਤਾ ਗਿਆ, ਜਿਹਦੇ ਵਿੱਚ ਪੂਰੇ ਪੰਜਾਬ ਦੇ ਜਿੰਨੇ ਵੀ ਸਰਹੱਦੀ ਜ਼ਿਲ੍ਹੇ ਹੈਗੇ ਨੇ, ਉਹ ਆਪਣੇ ਆਪਣੇ ਇਲਾਕਿਆਂ ਵਿੱਚ ਜਿੱਥੇ ਵੀ ਇੰਟਰਸਟੇਟ ਬਾਰਡਰ ਲੱਗਦਾ ਹੈ, ਉੱਥੇ ਨਾਕੇ ਲਗਾ ਕਰਕੇ ਔਰ ਕੰਸਰਨ ਜਿਹੜਾ ਸਟੇਟ ਹੈਗਾ, ਜਿਸ ਤਰ੍ਹਾਂ ਸਾਡੇ ਨਾਲ ਹਿਮਾਚਲ ਪ੍ਰਦੇਸ਼ ਦੀ ਪੁਲਿਸ ਲੱਗਦੀ ਹੈਗੀ ਹੈ, ਉਹਨਾਂ ਦੇ ਨਾਲ ਰਲ ਕੇ ਆਪਾਂ ਨਾਕੇਬੰਦੀ ਕੀਤੀ ਹੈਗੀ ਹੈ ਔਰ ਲਗਾਤਾਰ ਚੈਕਿੰਗ ਜਾਰੀ ਹੈਗੀ ਹੈ। ਇਹਦੇ ਵਿੱਚ ਸਾਡਾ ਮੇਨ ਮੰਤਵ ਜਿਹੜਾ ਹੁੰਦਾ ਹੈ, ਉਹ ਇਹੀ ਹੁੰਦਾ ਹੈਗਾ ਕਿ ਜਿਹੜਾ ਮਾੜਾ ਅਨਸਰ ਹੈਗਾ, ਉਹ ਤੇ ਨਕੇਲ ਕੱਸੀ ਜਾਵੇ, ਉਹਨਾਂ ਦੀ ਮੂਵਮੈਂਟ ਨੂੰ ਚੈੱਕ ਕੀਤਾ ਜਾਵੇ ਔਰ ਜਿਹੜੇ ਨੇੜੇ ਦੇ ਇਲਾਕੇ ਹੈਗੇ ਨੇ, ਜਿੱਥੇ ਸਾਨੂੰ ਖਦਸ਼ਾ ਹੁੰਦਾ ਹੈਗਾ, ਇਨਫੋਰਮੇਸ਼ਨ ਹੁੰਦੀ ਹੈਗੀ ਹੈ ਕਿ ਇੱਥੇ ਕੋਈ ਨਾ ਕੋਈ ਕਿਸੇ ਤਰੀਕੇ ਦਾ ਕੰਟਰਾਬੈਂਡ ਜਾਂ ਸ਼ਰਾਬ ਵਗੈਰਾ ਛੁਪਾ ਕੇ ਰੱਖੀ ਜਾ ਸਕਦੀ ਹੈ, ਉਹਨਾਂ ਦੀ ਸਰਚ ਕੀਤੀ ਜਾਵੇ। ਇਸ ਵੇਲੇ ਆਪਾਂ ਘਨੌਲੀ ਨਾਕੇ ਤੇ ਖੜੇ ਹੋਏ ਹਾਂ ਔਰ ਲਗਾਤਾਰ ਚੈਕਿੰਗ ਜਾਰੀ ਹੈਗੀ ਹੈ। ਪਹਿਲਾਂ ਵੀ ਆਪਾਂ ਇਹੋ ਜਿਹੇ ਆਪਰੇਸ਼ਨ ਸੀਲ ਕੀਤੇ ਹੈਗੇ ਨੇ ਔਰ ਕਾਫੀ ਚੰਗਾ ਸਾਨੂੰ ਰਿਜ਼ਲਟ ਮਿਲਿਆ ਹੈਗਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈਗਾ ਕਿ ਜਦੋਂ ਦਾ ਯੁੱਧ ਨਸ਼ਿਆਂ ਵਿਰੁੱਧ ਚੱਲਿਆ ਇੱਕ ਮਾਰਚ ਦੋ ਹਜ਼ਾਰ ਪੱਚੀ ਤੋਂ, ਉਦੋਂ ਤੋਂ ਜ਼ਿਲ੍ਹਾ ਪੁਲਿਸ ਦੀ ਕਾਫੀ ਚੰਗੀ ਕਾਰਗੁਜ਼ਾਰੀ ਰਹੀ ਹੈ ਔਰ ਕਰੀਬ ਦੋ ਸੌ ਵੀਹ ਦੇ ਕਰੀਬ ਆਪਾਂ ਪਰਚੇ ਦਰਜ ਕੀਤੇ ਨੇ ਔਰ ਉਹਦੇ ਚ ਸਾਢੇ ਤਿੰਨ ਸੌ ਕਰੀਬ ਮੁਲਜ਼ਮ ਜਿਹੜੇ ਹੈਗੇ ਨੇ ਗ੍ਰਿਫਤਾਰ ਕੀਤੇ ਗਏ ਨੇ। ਜਿੱਥੇ ਇੱਕ ਤਰਫ ਆਪਾਂ ਪਰਚੇ ਕ- ਦਰਜ ਕਰ ਰਹੇ ਹੈਗੇ ਆ, ਜਿਹੜੇ ਬੰਦੇ ਨਸ਼ਾ ਵੇਚਦੇ ਹੈਗੇ ਉਹਨਾਂ ਨੂੰ ਫੜ ਕੇ ਅੰਦਰ ਕਰ ਰਹੇ ਆ, ਉਹਦੇ ਨਾਲ ਦੇ ਨਾਲ ਜਿਹੜਾ ਡੀ ਐਡਿਕਸ਼ਨ ਵਾਲਾ ਪਾਸਾ ਹੈਗਾ ਉੱਤੇ ਵੀ ਆਪਾਂ ਕੰਮ ਕਰ ਰਹੇ ਆ ਔਰ ਹੁਣ ਤੱਕ ਕਰੀਬ ਤਿਰਾਸੀ ਦੇ ਕਰੀਬ ਬੰਦੇ ਜਿਹੜੇ ਹੈਗੇ ਨੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਵਿੱਚ ਭਰਤੀ ਕਰਾਇਆ ਗਿਆ ਹੈਗਾ ਔਰ ਉਹਨਾਂ ਦੇ ਖਿਲਾਫ ਜਿਹੜਾ ਹੈਗਾ ਚੌਂਹਠ ਜਿਹੜਾ ਐਨਡੀਪੀਐਸ ਐਕਟ ਹੈ, ਜਿਹਦੇ ਵਿੱਚ ਉਹਨਾਂ ਨੂੰ ਪ੍ਰੋਸੀਕਿਊਸ਼ਨ ਤੋਂ ਛੋਟ ਮਿਲਦੀ ਹੈਗੀ ਹੈ, ਉਹਦੇ ਤਹਿਤ ਕਾਰਵਾਈ ਕੀਤੀ ਗਈ ਹੈ ਔਰ ਕਾਫੀ ਚੰਗਾ ਰਿਜ਼ਲਟ ਸਾਨੂੰ ਮਿਲਿਆ ਹੈਗਾ। ਇਹਦੇ ਵਿੱਚ ਐਸਡੀਐਮ ਦੇ ਅੰਡਰ ਬਣੀ ਹੋਈ ਕਮੇਟੀ ਜਿਹੜੀ ਹੈਗੀ ਹੈ, ਉਹ ਸੁਪਰਵਾਈਜ਼ ਕਰਦੀ ਹੈ ਜਿਹੜਾ ਵੀ ਬੰਦਾ ਡੀ ਐਡਿਕਸ਼ਨ ਸੈਂਟਰ ਵਿੱਚ ਭਰਤੀ ਹੁੰਦਾ ਹੈ ਉਹਦੇ ਡੀ ਐਡਿਕਸ਼ਨ ਪਲਾਨ ਨੂੰ, ਔਰ ਜਦੋਂ ਉਹ ਪੂਰੀ ਤਰੀਕੇ ਦੇ ਨਾਲ ਕਲੀਨ ਹੋ ਜਾਂਦਾ ਤਾਂ ਉਹਨੂੰ ਉੱਥੋਂ ਫ੍ਰੀ ਕੀਤਾ ਜਾਂਦਾ ਹੈਗਾ। ਇਸ ਤੋਂ ਇਲਾਵਾ ਕਰੀਬ ਚ- ਨੱਬੇ ਦੇ ਕਰੀਬ ਐਦਾਂ ਦੇ ਐਡਿਕਟਸ ਹੈਗੇ ਨੇ ਜਿਨ੍ਹਾਂ ਨੂੰ ਪੁਲਿਸ ਨੇ ਮੋਟੀਵੇਟ ਕਰਕੇ ਜਾਂ ਤੇ ਡੀ ਐਡਿਕਸ਼ਨ ਸੈਂਟਰ 'ਚ ਭਰਤੀ ਕਰਾਇਆ ਹੈ ਜਾਂ ਓਟ ਕਲੀਨਿਕਾਂ 'ਚ ਭਰਤੀ ਕਰਾਇਆ ਹੈਗਾ। ਲਗਾਤਾਰ ਜ਼ਿਲ੍ਹਾ ਪੁਲਿਸ ਰੂਪਨਗਰ ਵੱਲੋਂ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਨਸ਼ਿਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਔਰ ਸਾਨੂੰ ਆਸ ਹੈਗੀ ਕਿ ਆਪਾਂ ਜਿਹੜਾ ਸਾਡਾ ਨਸ਼ਾ ਮੁਕਤ ਪੰਜਾਬ ਹੈਗਾ ਉਹਦਾ ਟੀਚਾ ਜਲਦੀ ਤੋਂ ਜਲਦੀ ਹਾਸਲ ਕਰ ਲਾਂਗੇ।